ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਉਹਨਾਂ ਦੋਸਤਾਂ ਦੇ ਹਮੇਸ਼ਾ ਕਰਜ਼ਦਾਰ ਰਹੋ ਅਤੇ ਵਫ਼ਾਦਾਰ ਰਹੋ ਜਿਨ੍ਹਾਂ ਨੇ ਬੁਰੇ ਸਮੇਂ ਤੁਹਾਡਾ ਸਾਥ ਦਿੱਤਾ ਹੈ, ਕਿਉਂਕਿ ਅੰਜਾਮ ਦੀ ਖ਼ਬਰ ਤਾਂ ਕਰਨ ਨੂੰ ਵੀ ਸੀ, ਪਰ ਗੱਲ ਤਾਂ ਦੋਸਤੀ ਨਿਭਾਉਣ ਦੀ ਸੀ। ਇੱਕ ਛੋਟੀ ਜਿਹੀ ਕਹਾਣੀ ਦੋ ਦੋਸਤਾਂ ਦੀ, ਪੁਰਾਣੇ ਜ਼ਮਾਨੇ ਦੀ ਗੱਲ ਹੈ। ਇੱਕ ਸੁੰਨਸਾਨ ਇਲਾਕੇ ਤੋਂ ਹੋ ਕੇ ਉਹ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਨੂੰ ਜਾ ਰਹੇ ਸਨ ਅਤੇ ਸਫ਼ਰ ਉਹਨਾਂ ਦਾ ਗੱਲਬਾਤ ਤੇ ਹਾਸੇ ਮਜ਼ਾਕ ਨਾਲ ਬੀਤ ਰਿਹਾ ਸੀ। ਦੁਪਹਿਰ ਹੋਣ ਲੱਗੀ ਤਾਂ ਉਹਨਾਂ ਨੂੰ ਭੁੱਖ ਲੱਗੀ ਸੀ। ਨਾਲ ਭੋਜਨ ਲੈ ਕੇ ਆਏ ਸਨ ਤਾਂ ਇੱਕ ਵੱਡੇ ਪੇੜ ਦੀ ਛਾਂ ਵਿੱਚ ਬੈਠ ਗਏ ਤੇ ਭੋਜਨ ਕਰਨ ਲੱਗੇ। ਜਦੋਂ ਭੋਜਨ ਕਰ ਰਹੇ ਸਨ ਤਾਂ ਗੱਲਾਂ 'ਚੋਂ ਗੱਲ ਨਿਕਲਦੀ ਰਹੀ ਅਤੇ ਗੱਲਬਾਤ ਹੌਲੀ-ਹੌਲੀ ਬਹਿਸ ਵਿੱਚ ਬਦਲ ਗਈ ਅਤੇ ਜਦੋਂ ਬਹਿਸ ਹੋਣ ਲੱਗੀ ਤਾਂ ਇੱਕ ਦੋਸਤ ਨੂੰ ਗੁੱਸਾ ਆ ਗਿਆ। ਉਸ ਤੋਂ ਰਿਹਾ ਨਾ ਗਿਆ, ਉਸਨੇ ਦੂਸਰੇ ਦੋਸਤ ਨੂੰ ਥੱਪੜ ਲਗਾ ਦਿੱਤਾ। ਜਿਸ ਨੂੰ ਥੱਪੜ ਲੱਗਿਆ ਉਹ ਕੁਝ ਬੋਲਿਆ ਨਹੀਂ, ਉਲਟਾ ਉਸਨੇ ਇੱਕ ਕੰਮ ਕੀਤਾ। ਉਸਨੇ ਦੇਖਿਆ ਜ਼ਮੀਨ 'ਤੇ ਇੱਕ ਲੱਕੜ ਦਾ ਟੁਕੜਾ ਪਿਆ ਸੀ, ਕੋਈ ਪੇੜ ਦੀ ਟਾਹਣੀ ਸੀ। ਉਸ ਨੂੰ ਚੁੱਕਿਆ ਅਤੇ ਮਿੱਟੀ 'ਤੇ ਉਸਨੇ ਕੁਝ ਲਿਖਿਆ। ਉਸਨੇ ਲਿਖਿਆ ਕਿ ਅੱਜ ਮੇਰੇ ਸਭ ਤੋਂ ਚੰਗੇ ਦੋਸਤ ਨੇ ਮੈਨੂੰ ਥੱਪੜ ਮਾਰਿਆ। ਹੋਰ ਕੁਝ ਨਹੀਂ ਲਿਖਿਆ। ਚੁੱਪਚਾਪ ਖਾਣਾ ਖਾ ਕੇ ਚੱਲ ਪਿਆ। ਦੋਨੋਂ ਇਕੱਠੇ ਜਾ ਰਹੇ ਸਨ, ਪਰ ਅੱਗੇ ਪਿੱਛੇ ਮਨ ਮੁਟਾਵ ਹੋ ਗਿਆ ਸੀ। ਜਦੋਂ ਕਿਸੇ ਨਾਲ ਲੜਾਈ ਹੋ ਜਾਂਦੀ ਹੈ ਤਾਂ ਤੁਸੀਂ ਗੱਲ ਨਹੀਂ ਕਰਦੇ, ਇੱਕ ਦੂਰੀ ਬਣ ਜਾਂਦੀ ਹੈ। ਤਾਂ ਥੋੜ੍ਹੀ ਦੂਰੀ ਨਾਲ ਚੱਲ ਰਹੇ ਸਨ। ਰਸਤੇ ਵਿੱਚ ਤਲਾਬ ਆਇਆ। ਉਸ ਤਲਾਬ ਨੂੰ ਜਿਸ ਨੇ ਥੱਪੜ ਮਾਰਿਆ ਸੀ ਉਸਨੇ ਤਾਂ ਝਟਪਟ ਪਾਰ ਕਰ ਲਿਆ, ਨਿਕਲ ਗਿਆ। ਜੋ ਦੂਸਰਾ ਸੀ ਉਹ ਦਲਦਲ ਵਿੱਚ ਫਸ ਗਿਆ। ਬਹੁਤ ਦੇਰ ਤੱਕ ਉਸਨੇ ਕੋਸ਼ਿਸ਼ ਕੀਤੀ ਬਾਹਰ ਨਿਕਲਣ ਦੀ, ਪਰ ਨਿਕਲ ਨਹੀਂ ਸਕਿਆ। ਤਾਂ ਜ਼ੋਰ-ਜ਼ੋਰ ਨਾਲ ਆਵਾਜ਼ਾਂ ਮਾਰਨ ਲੱਗਿਆ, ਬਚਾਓ, ਬਚਾਓ। ਜਿਸ ਨੇ ਥੱਪੜ ਮਾਰਿਆ ਸੀ ਉਸਨੇ ਪਿੱਛੇ ਮੁੜ ਕੇ ਦੇਖਿਆ ਕਿ ਮੇਰਾ ਦੋਸਤ ਫਸਿਆ ਹੋਇਆ ਹੈ, ਤਾਂ ਭੱਜ ਕੇ ਗਿਆ, ਬਹੁਤ ਕੋਸ਼ਿਸ਼ ਕਰਕੇ ਉਸਨੂੰ ਦਲਦਲ ਵਿੱਚੋਂ ਬਾਹਰ ਕੱਢਿਆ। ਹੁਣ ਉਹ ਜਿਵੇਂ ਹੀ ਤਲਾਬ ਵਿੱਚੋਂ ਬਾਹਰ ਆਇਆ ਤਾਂ ਉਸਨੇ ਫਿਰ ਤੋਂ ਇੱਕ ਕੰਮ ਕੀਤਾ, ਭੱਜ ਕੇ ਗਿਆ, ਉਸਨੇ ਇੱਕ ਪੱਥਰ ਦਾ ਟੁਕੜਾ ਚੁੱਕਿਆ ਤੇ ਪੇੜ ਦੇ ਤਣੇ 'ਤੇ ਉਸਨੇ ਲਿਖਣਾ ਸ਼ੁਰੂ ਕੀਤਾ ਅਤੇ ਉਸਨੇ ਉੱਥੇ ਲਿਖਿਆ ਕਿ ਅੱਜ ਮੇਰੇ ਸਭ ਤੋਂ ਚੰਗੇ ਦੋਸਤ ਨੇ ਮੇਰੀ ਜਾਨ ਬਚਾਈ। ਜਿਸ ਨੇ ਥੱਪੜ ਮਾਰਿਆ ਸੀ, ਜਿਸ ਨੇ ਜਾਨ ਬਚਾਈ ਸੀ, ਇੱਕੋ ਹੀ ਬੰਦਾ ਸੀ। ਉਸ ਦੋਸਤ ਨੇ ਕਿਹਾ ਕਿ ਮੇਰੀ ਸਮਝ ਵਿੱਚ ਨਹੀਂ ਆ ਰਿਹਾ, ਮੈਂ ਜਦੋਂ ਤੈਨੂੰ ਥੱਪੜ ਮਾਰਿਆ ਤਾਂ ਤੂੰ ਮਿੱਟੀ 'ਤੇ ਲਿਖਿਆ ਕਿ ਦੋਸਤ ਨੇ ਥੱਪੜ ਮਾਰਿਆ ਤੇ ਹੁਣ ਜਦੋਂ ਮੈਂ ਤੇਰੀ ਜਾਨ ਬਚਾਈ ਤਾਂ ਫਿਰ ਤੋਂ ਲਿਖਿਆ। ਪਹਿਲੀ ਗੱਲ ਤਾਂ ਇਹ ਕਿ ਪੇੜ 'ਤੇ ਲਿਖਣਾ ਠੀਕ ਨਹੀਂ ਹੈ, ਐਵੇਂ ਨਹੀਂ ਲਿਖਣਾ ਚਾਹੀਦਾ, ਇਸ ਨੂੰ ਕੁਰੇਦ ਕੇ ਕਿਉਂ ਲਿਖ ਰਿਹਾ ਹੈ ਇਹ ਸਭ, ਇਸ ਨਾਲ ਕੀ ਹੋਵੇਗਾ? ਤਾਂ ਜਿਸ ਨੂੰ ਥੱਪੜ ਲੱਗਿਆ ਸੀ, ਜੋ ਦਲਦਲ ਵਿੱਚ ਫਸ ਗਿਆ ਸੀ, ਉਸਨੇ ਕਿਹਾ ਜਦੋਂ ਤੂੰ ਮੈਨੂੰ ਥੱਪੜ ਮਾਰਿਆ ਤਾਂ ਮੈਂ ਇਹ ਗੱਲ ਮਿੱਟੀ 'ਤੇ ਲਿਖੀ ਕਿ ਅੱਜ ਮੇਰੇ ਸਭ ਤੋਂ ਚੰਗੇ ਦੋਸਤ ਨੇ ਮੈਨੂੰ ਥੱਪੜ ਮਾਰਿਆ, ਕਿਉਂਕਿ ਮੈਂ ਚਾਹੁੰਦਾ ਸੀ ਕਿ ਹਵਾ ਆਵੇ ਸਾਫ਼ ਕਰ ਦੇਣ ਵਾਲੀ ਤੇ ਉਹ ਵਹਾ ਕੇ ਲੈ ਜਾਵੇ, ਅਤੇ ਜਦੋਂ ਤੂੰ ਮੇਰੀ ਜਾਨ ਬਚਾਈ ਤਾਂ ਮੈਂ ਚਾਹੁੰਦਾ ਸੀ ਕਿ ਇਹ ਗੱਲ ਮੈਨੂੰ ਜੀਵਨ ਭਰ ਯਾਦ ਰਹੇ।
ਇਸ ਲਈ ਮੈਨੂੰ ਪਤਾ ਹੈ ਕਿ ਮੈਨੂੰ ਪੇੜ ਦੇ ਤਣੇ 'ਤੇ ਨਹੀਂ ਲਿਖਣਾ ਚਾਹੀਦਾ ਸੀ, ਪਰ ਮੈਂ ਫਿਰ ਵੀ ਲਿਖਿਆ ਕਿਉਂਕਿ ਕੋਈ ਹੋਰ ਤਰੀਕਾ ਨਹੀਂ ਸੀ, ਤਾਂ ਕਿ ਮੈਨੂੰ ਯਾਦ ਰਹੇ, ਮੇਰੇ ਦਿਲ ਦੇ ਅੰਦਰ ਇਹ ਗੱਲ ਸਪੱਸ਼ਟ ਲਿਖੀ ਜਾਵੇ ਕਿ ਮੇਰੇ ਦੋਸਤ ਨੇ ਮੇਰੀ ਜਾਨ ਬਚਾਈ ਜਦੋਂ ਮੈਂ ਸੰਕਟ ਵਿੱਚ ਸੀ। ਮੇਰਾ ਦੋਸਤ ਮੇਰੇ ਨਾਲ ਖੜ੍ਹਾ ਸੀ। ਬਹੁਤ ਛੋਟੀ ਜਿਹੀ ਕਹਾਣੀ ਜੋ ਇਹ ਦੱਸਦੀ ਹੈ ਕਿ ਦੋਸਤੀ ਕਿਵੇਂ ਨਿਭਾਈ ਜਾਂਦੀ ਹੈ ਤੇ ਇਹ ਵੀ ਦੱਸਦੀ ਹੈ ਕਿ ਜਦੋਂ ਤੁਹਾਡੀ ਜ਼ਿੰਦਗੀ ਵਿੱਚ ਭੁਲਾਉਣ ਵਾਲੀ ਗੱਲ ਆਵੇ ਤਾਂ ਉਸ ਨੂੰ ਕਿਤੇ ਮਿੱਟੀ 'ਤੇ ਲਿਖ ਦੇਵੋ ਤਾਂ ਕਿ ਹਵਾ ਆਵੇ ਤੇ ਉਸ ਨੂੰ ਵਹਾ ਕੇ ਲੈ ਜਾਵੇ, ਤੇ ਜਦੋਂ ਤੁਹਾਨੂੰ ਲੱਗੇ ਕਿ ਕੋਈ ਅਜਿਹੀ ਘਟਨਾ ਹੋਈ ਹੈ ਜਿਸ ਨੂੰ ਜੀਵਨ ਭਰ ਯਾਦ ਰੱਖਣਾ ਹੈ, ਤਾਂ ਉਸ ਨੂੰ ਆਪਣੇ ਦਿਲ 'ਤੇ ਵੱਡੇ-ਵੱਡੇ ਅੱਖਰਾਂ ਵਿੱਚ ਲਿਖ ਲਵੋ ਤਾਂ ਕਿ ਹਮੇਸ਼ਾ ਤੁਹਾਡੇ ਦਿਲ ਵਿੱਚ ਰਹੇ।